Sidhu Moose Wala ਦੇ ਮਾਤਾ Charan Kaur, ਜਿਨ੍ਹਾਂ ਦਾ ਕਿ ਅੱਜ ਪੰਦਰਾਂ ਮਈ ਨੂੰ ਜਨਮ ਦਿਨ ਹੈ, ਤੇ ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ ਸੀ ਤਾਂ ਉਹ ਆਪਣੀ ਮਾਤਾ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਉਂਦਾ ਸੀ ਤੇ ਇਸ ਦਿਨ ਇੱਕ ਗੀਤ ਵੀ ਰਿਲੀਜ਼ ਕਰਦਾ ਹੁੰਦਾ ਸੀ। ਤੇ ਅੱਜ ਮਾਤਾ Charan Kaur ਨੇ ਆਪਣੇ ਜਨਮ ਦਿਨ ਤੇ ਆਪਣੀ ਤੇ ਸਿੱਧੂ ਮੂਸੇਵਾਲਾ ਦੀ ਇੱਕ ਫੋਟੋ ਸ਼ੇਅਰ ਕਰਦੇ ਹੋਏ ਕੁਝ ਲਾਈਨਾਂ ਇਦਾਂ ਲਿਖੀਆਂ ਜਿਵੇਂ ਸਿੱਧੂ ਮੂਸੇਵਾਲਾ ਵੱਲੋਂ ਬੋਲੀਆਂ ਗਈਆਂ ਹੋਣ। ਮਾਤਾ Charan Kaur ਨੇ ਲਿਖਿਆ ਕਿ ਜਿੰਨੇ ਮੇਰੀ ਬਣਤ ਬਣਾਈ, ਮੈਨੂੰ ਸਾਰੀ ਦੁਨੀਆ ਦਿਖਾਈ, ਕੀ ਚੰਗਾ ਕੀ ਮਾੜਾ ਹੁੰਦਾ, ਕੌਣ ਕਿਸੇ ਦਾ ਕਿੰਨਾ ਹੁੰਦਾ, ਮੈਨੂੰ ਮੈਂ ਬਣਾਉਣ ਵਾਲੀ ਤੋਂ ਭਲਾ ਮੈਂ ਦੂਰ ਕਿਵੇਂ ਹੋ ਸਕਦਾ। ਦੁਨੀਆ ਲਈ ਮੈਂ ਹੁਣ ਉਹਨਾਂ ਨੂੰ ਘਰੇ ਨਹੀਂ ਦਿਸਦਾ, ਪਰ ਜੋ ਰਿਸ਼ਤਾ ਤੁਹਾਡਾ ਤੇ ਮੇਰਾ ਸੀ ਮਾਂ, ਉਹ ਵਿਆਖਿਆ ਤਾਂ ਰੱਬ ਵੀ ਆ ਕੇ ਨਹੀਂ ਕਰ ਸਕਦਾ। ਮਾਂ ਜਨਮ ਦਿਨ ਮੁਬਾਰਕ ਮੇਰੀ ਸਿਰਜਣਹਾਰੀ ਨੂੰ, ਜਿਹਦੇ ਸਦਕਾ ਮੈਂ ਜ਼ਿੰਦਗੀ ਪਾ ਸਕਿਆ। ਮਾਂ ਮੈਂ ਅਕਾਲ ਪੁਰਖ ਅੱਗੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦਾ ਹਾਂ। ਮਾਂ ਮੈਂ ਦੁਆਵਾਂ ਕਰਦਾ, ਜਿਉਂ ਦੀਵੇ ਦਾ ਘਮੰਡ ਸੂਰਜ ਤੋੜ ਦਿੰਦਾ, ਇਉਂ ਹੀ ਇੱਕ ਦਿਨ ਸਾਡਾ ਵੀ ਆਏਗਾ ਜਦੋਂ ਮੇਰੇ ਤੇ ਤੁਹਾਡੇ ਵਿੱਚ ਇਹ ਦੂਰੀਆਂ ਪਾਉਣ ਵਾਲੇ ਆਪਣੀ ਕਰਨੀ ਭਰਨਗੇ। ਤੁਹਾਡਾ ਗੱਗੂ ਪੁੱਤ। ਇਸ ਦੇ ਨਾਲ ਹੀ ਮਾਤਾ Charan Kaur ਨੇ ਇਸ ਫੋਟੋ ਦੇ ਕੈਪਸ਼ਨ 'ਚ ਲਿਖਿਆ ਕਿ ਸਾਡੀਆਂ ਆਂਦਰਾਂ ਦੀ ਤੜਫ ਵੀ ਇਹੀ ਚਾਹੁੰਦੀ ਏ ਸ਼ੁਭ ਪੁੱਤ ਕਿ ਉਹ ਦਿਨ ਛੇਤੀ ਆਵੇ।